ਪੰਜਾਬ ਅਤੇ ਯੂਕੇ ਵਸਦੇ ਪੰਜਾਬੀ ਭਾਈਚਾਰੇ ਲਈ ਬਹੁਤ ਹੀ ਚੰਗੀ ਖਬਰ, ਇੱਕ ਚੰਗਾ ਅਪਡੇਟ। ਅੰਮ੍ਰਿਤਸਰ ਲੰਡਨ, ਅੰਮ੍ਰਿਤਸਰ ਲੰਡਨ ਹਵਾਈ ਸੰਪਰਕ ਮੁੜ ਜੁੜ ਗਿਆ ਹੈ। ਏਅਰ ਇੰਡੀਆ ਨੇ ਆਪਣੀ ਅੰਮ੍ਰਿਤਸਰ ਲੰਡਨ ਗੈਟਵਿਕ ਸਿੱਧੀ ਉਡਾਨ ਮੁੜ ਚਾਲੂ ਕਰ ਦਿੱਤੀ ਹੈ 29 ਅਕਤੂਬਰ ਤੋਂ। ਕੁਝ ਦ੍ਰਿਸ਼ ਫਲਾਈਟ ਰਡਾਰ ਤੇ, ਜਿੱਥੋਂ ਅਸੀਂ ਫਲਾਈਟਾਂ ਟਰੈਕ ਕਰਦੇ ਹਾਂ, ਆਮ ਲੋਕ ਵੀ, ਬੜੇ ਲੋਕ ਦੇਖਦੇ ਰਹਿੰਦੇ ਹਨ ਕਿ ਕਿਵੇਂ ਹਵਾਈ ਸਪੇਸ, ਏਅਰ ਸਪੇਸ ਵਿੱਚ ਕਿੰਨੀਆਂ ਉਡਾਨਾਂ ਹਨ। ਤੇ ਬਹੁਤ ਹੀ ਚੰਗਾ ਦ੍ਰਿਸ਼ ਸੀਗਾ ਇਹ ਦੇਖ ਕੇ ਕਿ ਦੋ ਜਹਾਜ਼, ਏਅਰ ਇੰਡੀਆ ਦੇ ਦੋ ਡ੍ਰੀਮ ਲਾਈਨਰ, ਬੋਇੰਗ 787-8 ਡ੍ਰੀਮ ਲਾਈਨਰ ਯੂਕੇ ਤੋਂ ਅੰਮ੍ਰਿਤਸਰ ਵੱਲ ਇੱਕ ਦੂਜੇ ਨੂੰ ਫਾਲੋ ਕਰਕੇ ਪਹੁੰਚ ਰਹੇ ਸਨ। ਲੰਡਨ ਗੈਟਵਿਕ ਦੀ ਜਿਹੜੀ ਪਹਿਲੀ ਉਡਾਨ ਫਿਰ ਸ਼ੁਰੂ ਹੋਈ ਹੈ, ਉੱਥੋਂ ਅੰਮ੍ਰਿਤਸਰ ਵੱਲ ਆ ਰਹੀ ਸੀ, ਨਾਲ ਹੀ ਪਿੱਛੇ ਪਿੱਛੇ ਬਰਮਿੰਘਮ ਅੰਮ੍ਰਿਤਸਰ। ਬੁੱਧਵਾਰ ਵਾਲੇ ਦਿਨ ਇਹ ਫਲਾਈਟ ਪਹਿਲਾਂ ਅੰਮ੍ਰਿਤਸਰ ਤੋਂ ਗਈ, ਫਿਰ ਉਧਰੋਂ ਸ਼ਾਮ ਨੂੰ ਰਵਾਨਾ ਹੋ ਕੇ ਬਰਮਿੰਘਮ ਦੀ ਵੀ ਤੇ ਲੰਡਨ ਦੀ ਵੀ ਵੀਰਵਾਰ ਨੂੰ 30 ਅਕਤੂਬਰ ਨੂੰ ਇਹ ਅੰਮ੍ਰਿਤਸਰ ਪਹੁੰਚੀਆਂ, ਇੱਕ 11:15 ਵਜੇ ਤੇ ਬਰਮਿੰਘਮ ਤਕਰੀਬਨ 12 ਵਜੇ। ਹਫ਼ਤੇ 'ਚ ਤਿੰਨ ਉਡਾਨਾਂ ਅੰਮ੍ਰਿਤਸਰ ਲੰਡਨ ਤੇ ਨਾਲ ਹੀ ਤਿੰਨ ਉਡਾਨਾਂ ਅੰਮ੍ਰਿਤਸਰ ਬਰਮਿੰਘਮ। ਤੇ ਇਹਦੇ ਲਈ ਵਧਾਈ ਦੇ ਹੱਕਦਾਰ ਨੇ ਯੂਕੇ ਦੇ ਸਾਰੇ ਪੰਜਾਬੀ, ਕਿਉਂਕਿ ਜਿਹੜੀ ਉਹਨਾਂ ਦੀ ਸਪੋਰਟ ਹੈ, ਭਾਵੇਂ ਕਈ ਜਣੇ ਲਿਖਦੇ ਨੇ ਕਿ ਅੰਮ੍ਰਿਤਸਰ ਦੇ ਟਿਕਟਾਂ ਮਹਿੰਗੀਆਂ ਨੇ ਦਿੱਲੀ ਨਾਲੋਂ, ਦਿੱਲੀ ਤੋਂ ਇਸ ਸਮੇਂ ਲੰਡਨ ਲਈ ਬਹੁਤ ਜ਼ਿਆਦਾ, ਏਅਰ ਇੰਡੀਆ ਨੇ ਚਾਰ ਉਡਾਨਾਂ ਰੋਜ਼ ਦੀਆਂ ਸ਼ੁਰੂ ਕੀਤੀਆਂ ਨੇ ਹੀਥਰੋ ਦੀਆਂ। ਪਰ ਇਹ ਪੰਜਾਬੀਆਂ ਦਾ ਪਿਆਰ ਤੇ ਡੈਡੀਕੇਸ਼ਨ, ਕਾਫੀ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਏਅਰ ਇੰਡੀਆ ਦੇ ਜਹਾਜ਼ਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ, ਪਰ ਪੰਜਾਬੀ ਕਹਿ ਰਹੇ ਸਨ, ਜਿੱਦਾਂ ਵੱਡਾ ਸਿੱਖ ਡਾਇਸਪੋਰਾ ਯੂਕੇ 'ਚ ਹੈ, ਸਾਰੇ ਕਹਿ ਰਹੇ ਸਨ ਕਿ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਜਾ ਰਹੇ ਹਾਂ, ਭਾਵੇਂ ਜਹਾਜ਼ ਜਿਵੇਂ ਮਰਜ਼ੀ ਹੋਣ, ਸਾਨੂੰ ਇਹ ਡੈਡੀਕੇਸ਼ਨ ਦਿਖਾਣੀ ਪਏਗੀ। ਇਹੋ ਚੀਜ਼ ਅਸੀਂ ਕੈਨੇਡਾ ਤੇ ਹੋਰਨਾਂ ਥਾਵਾਂ ਦੇ ਪੰਜਾਬੀਆਂ ਤੋਂ ਵੀ ਰਿਕੁਐਸਟ ਕਰਦੇ ਰਹਿੰਦੇ ਹਾਂ, ਪਰ ਇਹ ਫਲਾਈਟ ਦਾ ਸ਼ੁਰੂ ਹੋਣਾ ਹੈ, ਉਹ ਦਰਸਾਉਂਦਾ ਹੈ ਕਿ ਏਅਰ ਇੰਡੀਆ ਨੂੰ ਵੀ ਪਤਾ ਹੈ ਕਿ ਕਿੱਦਾਂ ਇਸ ਦੀ ਸਪੋਰਟ ਕੀਤੀ ਜਾ ਰਹੀ। ਪਾਕਿਸਤਾਨ ਦੀ ਏਅਰ ਸਪੇਸ ਬੰਦ ਹੋਣ ਦੇ ਬਾਵਜੂਦ 2 ਘੰਟੇ ਦਾ ਸਫ਼ਰ ਵੱਧ ਹੋ ਰਿਹਾ ਹੈ, ਤੇਲ ਜ਼ਿਆਦਾ ਲੱਗ ਰਿਹਾ ਹੈ, ਫਿਰ ਵੀ ਏਅਰ ਇੰਡੀਆ ਨੇ ਇਸ ਨੂੰ ਬਹਾਲ ਕੀਤਾ ਹੈ। ਗੋਆ ਦੀ ਫਲਾਈਟ ਉਹਨਾਂ ਨੇ ਨਹੀਂ ਸ਼ੁਰੂ ਕੀਤੀ, ਅਹਿਮਦਾਬਾਦ ਤੋਂ ਫਿਰ ਤੋਂ ਸ਼ੁਰੂ ਹੋ ਗਈ ਹੈ, ਪਰ ਉਹਨਾਂ ਦਾ ਏਅਰ ਸਪੇਸ ਤੇ ਕੋਈ ਇਫੈਕਟ ਨਹੀਂ ਹੁੰਦਾ। ਕੇਰਲਾ ਤੋਂ ਵੀ ਇਹ ਫਲਾਈਟ ਕੁਝ ਮਹੀਨਿਆਂ ਪਹਿਲਾਂ ਅਹਿਮਦਾਬਾਦ ਤੋਂ ਪਹਿਲਾਂ ਹੀ ਬੰਦ ਕਰ ਦਿੱਤੀ ਗਈ ਸੀ ਕ੍ਰੈਸ਼ ਤੋਂ, ਪਰ ਅੰਮ੍ਰਿਤਸਰ ਦਾ ਇਹ ਦਰਸਾਉਂਦਾ ਹੈ, ਉਹਨਾਂ ਨੇ ਫਲਾਈਟ ਇਹ ਪਹਿਲਾਂ ਕ੍ਰੈਸ਼ ਤੋਂ ਪਹਿਲਾਂ 5 ਦਿਨ ਕਰਨੀ ਸੀ, ਪਰ ਜੋ ਜੋ ਜਹਾਜ਼ ਉਹਨਾਂ ਕੋਲ ਆਉਣਗੇ, ਜੇਕਰ ਅਸੀਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੇ, ਸਾਨੂੰ ਸਪੋਰਟ ਕਰਨੀ ਪਏਗੀ, ਦਰਸਾਉਣਾ ਪਏਗਾ ਏਅਰ ਇੰਡੀਆ ਨੂੰ, ਤਾਂ ਜੋ ਕੱਲ੍ਹ ਨੂੰ ਅਸੀਂ ਫਲਾਈਟਾਂ ਨੂੰ ਰੋਜ਼ਾਨਾ ਕਰਵਾ ਸਕੀਏ। ਕਾਰਗੋ ਜਾਏਗਾ ਬਰਮਿੰਘਮ ਲਈ, ਕਾਰਗੋ ਵੱਡੀ ਮਾਤਰਾ 'ਚ, ਵੱਡੀ ਮਾਤਰਾ 'ਚ ਦਿੱਲੀ ਤੋਂ ਜਾ ਰਿਹਾ ਹੈ। ਸਾਨੂੰ ਲੋੜ ਹੈ ਕਿ ਇਸ ਨੂੰ ਪੰਜਾਬ ਤੋਂ ਵੀ ਭੇਜੀਏ। ਆਓ ਵੱਧ ਤੋਂ ਵੱਧ ਸਪੋਰਟ ਕਰੀਏ। FlyAmritsar Initiative ਵੱਲੋਂ ਅਸੀਂ ਸਵਾਗਤ ਕਰਦੇ ਹਾਂ ਤੇ ਨਾਲ ਹੀ ਪੰਜਾਬੀ ਦਾ ਵੀ ਧੰਨਵਾਦ ਕਰਦੇ ਹਾਂ। ਜੁੜੇ ਰਹੋ FlyAmritsar Initiative ਨਾਲ। ਬਹੁਤ ਬਹੁਤ ਧੰਨਵਾਦ। ਅਸੀਂ ਏਅਰਲਾਈਨ, ਏਅਰਪੋਰਟ ਜਾਂ ਟਰੈਵਲ ਏਜੰਸੀ ਨਹੀਂ ਹਾਂ। ਸਾਡੀ ਵੀ ਕੋਸ਼ਿਸ਼ ਹੈ ਕਿ ਫਲਾਈਟਸ ਸ਼ੁਰੂ ਹੋਣ ਤੇ ਅੰਮ੍ਰਿਤਸਰ ਨੂੰ ਅਸੀਂ ਨੰਬਰ 1 ਹੋਰ ਅੱਗੇ ਲੈ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।